ਦੋ ਤਰ੍ਹਾਂ ਦੇ ਵਹੀਕਲ ਹਨ, ਜਿਵੇਂ ਇੱਕ ਹੈ ਪ੍ਰਾਈਵੇਟ ਪਰਸਨਲ ਆਪਣੀ ਨਿੱਜੀ ਕਾਰ, ਇੱਕ ਹੈ ਕਮਰਸ਼ੀਅਲ। ਇਹ ਭੀੜ ਬਹੁਤ ਹੈ, ਕਾਰਾਂ ਬਹੁਤ ਜ਼ਿਆਦਾ ਹਨ ਔਰ ਇਹਨਾਂ ਕਾਰਾਂ ਦੇ ਵਿੱਚ ਇੱਕ ਪਹਿਚਾਨ ਹੈ। ਹੁਣ ਕਾਰ ਦੀ ਪਹਿਚਾਨ ਐਵੇਂ ਕੀਤੀ ਜਾਂਦੀ ਹੈ ਕਿ ਇੱਕ ਨੂੰ ਸਫੇਦ ਨੰਬਰ ਪਲੇਟ ਹੈ, ਇੱਕ ਨੂੰ ਪੀਲੀ ਹੈ, ਪੀਲੇ ਰੰਗ ਦੀ ਨੰਬਰ ਪਲੇਟ। ਹੁਣ ਐਸਾ ਕਿਉਂ ਜ਼ਰੂਰੀ ਹੈ? ਬਾਹਰੀ ਤੌਰ ਤੇ ਤਾਂ ਅਸੀਂ ਸਵਾਰੀ ਹੀ ਕਰਨੀ ਹੈ, ਕੀ ਜ਼ਰੂਰਤ ਹੈ ਪੀਲੇ ਰੰਗ ਦੀ ਨੰਬਰ ਪਲੇਟ ਦੀ ਤੇ ਸਫੇਦ ਦੀ? ਇਸ ਦਾ ਅਰਥ ਹੁੰਦਾ ਹੈ ਕਿ ਜੋ ਗੱਡੀਆਂ ਹਨ, ਜੋ ਕਾਰਾਂ ਹਨ, ਉਹਨਾਂ ਦੀ ਪਹਿਚਾਨ ਆਸਾਨੀ ਦੇ ਨਾਲ ਹੋ ਜਾਏ ਕਿ ਕਮਰਸ਼ੀਅਲ ਕਿਹੜੀ ਹੈ ਤੇ ਪਰਸਨਲ ਕਿਹੜੀ ਹੈ। ਜੋ ਪਰਸਨਲ ਪ੍ਰਾਈਵੇਟ ਵਹੀਕਲ ਹੈ ਉਹ ਕਿਹੜਾ ਹੈ, ਕਮਰਸ਼ੀਅਲ ਕਿਹੜਾ ਹੈ। ਤਾਂ ਟੈਕਸੀਆਂ ਦੀ ਪੀਲੀ ਨੰਬਰ ਪਲੇਟ ਹੈ, ਆਮ ਕਾਰਾਂ ਦੀ ਸਫੇਦ ਹੈ। ਉਹਦੇ ਵਿੱਚ ਵੀ ਫਿਰ ਅਲੱਗ-ਅਲੱਗ ਵੀ ਹਨ। ਸਿਰਫ ਉਹ ਇਸ ਕਾਰਨ ਹੈ ਕਿ ਦੇਖ ਕੇ ਪਤਾ ਲੱਗ ਜਾਏ। ਹਰੇਕ ਗੱਡੀ ਨੂੰ ਰੋਕੋ, ਰੋਕਣ ਤੋਂ ਬਾਅਦ ਉਹਦੇ ਕਾਗਜ਼ ਚੈੱਕ ਕਰੋ, ਡਾਕੂਮੈਂਟ ਚੈੱਕ ਕਰੋ, ਫਿਰ ਪਤਾ ਲੱਗੇ ਕਿ ਇਹ ਕਮਰਸ਼ੀਅਲ ਹੈ ਕਿ ਇਸ ਦੀ ਆਪਣੀ ਨਿੱਜੀ ਹੈ। ਇਸ ਨਾਲੋਂ ਜ਼ਿਆਦਾ ਅਕਲਮੰਦੀ, ਜ਼ਿਆਦਾ ਠੀਕ ਗੱਲ ਹੈ ਕਿ ਤੁਸੀਂ ਰੰਗ ਹੀ ਬਦਲ ਦਿੱਤਾ ਹੈ। ਬੜੀ ਚੰਗੀ ਗੱਲ ਹੈ। ਇਸ ਦੇ ਨਾਲ ਪਰਮਾਤਮਾ ਨੂੰ ਕੋਈ ਫਰਕ ਨਹੀਂ ਪੈ ਰਿਹਾ, ਨਾ ਪਰਮਾਤਮਾ ਦਾ ਕੋਈ ਇਹ ਕਾਨੂੰਨ ਨਿਯਮ ਹੈ, ਇਹ ਸਾਡੀ ਜ਼ਰੂਰਤ ਹੈ। ਇਸ ਨੂੰ ਕਿਹਾ ਜਾਂਦਾ ਹੈ ਨਿਯਮ, ਇਸ ਨੂੰ ਕਿਹਾ ਜਾਂਦਾ ਹੈ ਅਨੁਸ਼ਾਸਨ, ਇਸ ਨੂੰ ਕਿਹਾ ਜਾਂਦਾ ਹੈ ਮਰਿਆਦਾ, ਇੱਕ ਤਰੀਕਾ ਹੈ ਰਹਿਣ ਦਾ। ਜਿਵੇਂ ਜ਼ਿਆਦਾਤਰ ਹੈ ਕਿ ਅਗਰ ਲਾਲ ਲਾਈਟ ਹੋ ਜਾਏ, ਰੈੱਡ ਸਿਗਨਲ, ਤਾਂ ਰੁਕ ਜਾਓ, ਅਗਰ ਹਰਾ ਹੋ ਜਾਏ ਤਾਂ ਚੱਲ ਪਾਓ। ਹੁਣ ਐਸਾ ਜ਼ਰੂਰੀ ਵੀ ਨਹੀਂ ਹੈ, ਕਿਸੇ ਦੂਜੇ ਦੇਸ਼ ਵਿੱਚ ਕੋਈ ਹੋਰ ਰੰਗ ਵੀ ਚੁਣੇ ਜਾ ਸਕਦੇ ਹਨ। ਐਸਾ ਉਹ ਨਿਯਮ ਬਣਾ ਦੇਣ ਕਿ ਪੀਲਾ ਹੋ ਜਾਏ ਤੇ ਰੁਕ ਜਾਓ, ਸਫੇਦ ਅਗਰ ਲਾਈਟ ਹੋ ਜਾਏ ਤਾਂ ਚੱਲ ਪਾਓ। ਉਹ ਤਾਂ ਇੱਕ ਤਰੀਕਾ ਹੈ। ਹੁਣ ਇਸੇ ਤਰ੍ਹਾਂ ਹੀ ਜੋ ਬਾਹਰੀ ਇੱਕ ਦਿੱਖ ਹੈ, ਜੋ ਬਾਹਰੀ ਸਰੂਪ ਹੁੰਦਾ ਹੈ, ਜੋ ਪਹਿਰਾਵਾ ਹੁੰਦਾ ਹੈ, ਉਸ ਦਾ ਇਹੀ ਮਤਲਬ ਹੁੰਦਾ ਹੈ। ਇਹ ਅਕਾਲ ਪੁਰਖ ਨੇ ਨਹੀਂ ਤੈਅ ਕੀਤਾ ਹੋਇਆ ਕਿ ਤੁਸੀਂ ਅਗਰ ਸਫੇਦ ਰੰਗ ਦੇ ਕੱਪੜੇ ਪਹਿਨੋਗੇ ਤੇ ਮੈਂ ਖੁਸ਼ ਹੋਵਾਂਗਾ, ਅਗਰ ਕਾਲੇ ਰੰਗ ਦੇ ਕੱਪੜੇ ਪਹਿਨ ਕੇ ਮੇਰੀ ਭਗਤੀ ਕਰੋਗੇ ਤੇ ਮੈਂ ਨਾਰਾਜ਼ ਹੋ ਜਾਵਾਂਗਾ। ਇਸ ਤਰ੍ਹਾਂ ਨਹੀਂ ਹੈ। ਈਸਾਈ ਲੋਕ ਸਫੇਦ ਕੱਪੜੇ ਪਾਉਂਦੇ ਹਨ ਜਦੋਂ ਉਹਨਾਂ ਦੇ ਵਿੱਚ ਜੋੜੇ ਦਾ ਵਿਆਹ ਹੋਵੇ ਤੇ ਦੁਲਹਨ ਸਫੇਦ ਕੱਪੜੇ ਪਾਉਂਦੀ ਹੈ, ਜ਼ਿਆਦਾ ਤੋਂ ਜ਼ਿਆਦਾ ਕੋਸ਼ਿਸ਼ ਪੂਰਾ ਸਫੇਦ ਗਾਊਨ।
ਪੰਜਾਬੀਅਤ ਦੇ ਵਿੱਚ ਐਸਾ ਹੈ, ਕਿਸੇ ਦੀ ਮੌਤ ਹੋ ਜਾਏ, ਦੁੱਖ ਦਾ ਦਿਹਾੜਾ ਹੋਵੇ ਤਾਂ ਸਫੇਦ ਪਾਉਂਦੇ ਹਨ, ਕੋਸ਼ਿਸ਼ ਕਰਦੇ ਹਨ ਸਫੇਦ ਚੁੰਨੀ ਲੈ ਲਓ। ਇਸ ਦੇ ਨਾਲ ਮੁਰਦੇ ਨੂੰ ਕੋਈ ਫਰਕ ਨਹੀਂ ਪੈਣਾ, ਇਸ ਦੇ ਨਾਲ ਪਰਿਵਾਰ ਦੇ ਦੁੱਖ ਜਾਂ ਸੁੱਖ ਦੇ ਵਿੱਚ ਵੀ ਕੋਈ ਫਰਕ ਨਹੀਂ ਪੈਣਾ, ਪਰ ਫਿਰ ਵੀ ਹੈ। ਹੁਣ ਇਸੇ ਤਰ੍ਹਾਂ ਇਸ ਦੇ ਅਰਥ ਹਨ। ਸਕੂਲ ਦੇ ਵਿੱਚ ਬੱਚਿਆਂ ਨੇ ਪੜ੍ਹਾਈ ਹੀ ਤਾਂ ਕਰਨੀ ਹੈ। ਐਸੇ ਸਕੂਲ ਹਨ ਵੀ ਜਿੱਥੇ ਜ਼ਰੂਰੀ ਨਹੀਂ ਹੈ ਯੂਨੀਫਾਰਮ, ਉਹ ਸਟਾਰਟ ਹੋ ਗਏ, ਪਰ ਫਿਰ ਵੀ ਯੂਨੀਫਾਰਮ ਵੀ ਹੈ ਕਈ ਜਗ੍ਹਾ ਤੇ, ਜਾਂ ਉਹਦੇ ਇੱਕ ਨਿਯਮ ਹਨ। ਜਦੋਂ ਫੌਜ ਦੇ ਵਿੱਚ, ਆਰਮੀ ਦੇ ਵਿੱਚ ਕਿਸੇ ਨੂੰ ਡਿਊਟੀ ਦਿੱਤੀ ਜਾਂਦੀ ਹੈ, ਉਸ ਦਾ ਉੱਥੇ ਕੰਮ ਹੈ ਕਿ ਰੱਖਿਆ ਕਰਨੀ, ਦੁਸ਼ਮਣ ਨੂੰ ਮਾਰਨਾ, ਲੜਾਈ ਕਰਨੀ। ਜਦੋਂ ਲੋੜ ਪੈ ਜਾਏ, ਜੰਗ ਲੱਗ ਜਾਏ, ਤਾਂ ਜੰਗ ਦੇ ਵਿੱਚ ਉਹ ਤਿਆਰ ਰਹਿੰਦਾ ਹੈ ਲੜਨ ਵਾਸਤੇ। ਹਥਿਆਰ ਚਲਾਉਣੇ ਉਸ ਦੀ ਮੁੱਖ ਜ਼ਰੂਰਤ ਹੈ, ਇਸੇ ਕੰਮ ਦੇ ਲਈ ਭਰਤੀ ਕੀਤਾ ਹੋਇਆ ਹੈ। ਪਰ ਫਿਰ ਵੀ ਉੱਥੇ ਉਹ ਨਿਯਮ ਲਾਗੂ ਹੈ ਕਿ ਵਰਦੀ ਵੀ ਪਹਿਨੋਗੇ। ਇੱਥੋਂ ਤੱਕ ਕਿ ਜੋ ਹਥਿਆਰ ਨਹੀਂ ਵੀ ਚਲਾਉਂਦਾ, ਅਗਰ ਕੋਈ ਆਰਮੀ ਦੇ ਵਿੱਚ ਡਰਾਈਵਰ ਵੀ ਹੈ, ਉਹ ਵੀ ਵਰਦੀ ਪਹਿਨਦਾ ਹੈ। ਵਿਦੇਸ਼ਾਂ ਦੇ ਵਿੱਚ ਜਦੋਂ ਜੰਗ ਲੱਗੀ ਹੁੰਦੀ ਹੈ ਤਾਂ ਜੰਗ ਦੇ ਦੌਰਾਨ ਜੋ ਰਾਸ਼ਟਰਪਤੀ ਹੁੰਦਾ ਜਾਂ ਮੁੱਖ ਜੋ ਸੰਚਾਲਕ ਹੁੰਦਾ, ਵੱਡਾ ਅਫਸਰ, ਉਹ ਉਹਨਾਂ ਦਿਨਾਂ ਦੇ ਵਿੱਚ ਮੀਡੀਆ ਦੇ ਸਾਹਮਣੇ ਵਰਦੀ ਪਹਿਨ ਕੇ ਜਾਂਦਾ ਹੈ। ਜਦੋਂ ਵੀ ਬਿਆਨ ਦਿੰਦਾ ਹੈ, ਅੱਗੇ ਪਿੱਛੇ ਉਹ ਆਮ ਵਰਦੀ ਵਿੱਚ ਹੁੰਦਾ, ਆਮ ਕੱਪੜਿਆਂ ਦੇ ਵਿੱਚ, ਲੇਕਿਨ ਖਾਸ ਮੌਕਿਆਂ ਤੇ ਫਿਰ ਉਹ ਵਰਦੀ ਪਹਿਨਦੇ ਹਨ, ਫਿਰ ਉਹ ਮੀਡੀਆ ਦੇ ਸਾਹਮਣੇ ਆਉਂਦੇ ਹਨ। ਤਾਂ ਦੇਸ਼ ਨੂੰ ਚਲਾਉਣ ਵਾਸਤੇ ਕੋਈ ਜ਼ਰੂਰੀ ਨਹੀਂ ਹੈ ਕਿ ਉਹ ਐਸੀ ਵਰਦੀ ਪਹਿਨਣ, ਕੋਈ ਜ਼ਰੂਰੀ ਨਹੀਂ ਹੈ ਪੁਲਿਸ ਵਾਲਿਆਂ ਦੇ ਲਈ ਡਿਊਟੀ ਕਰਨ ਦੇ ਲਈ, ਕਿਉਂਕਿ ਮੁੱਖ ਕੰਮ ਤਾਂ ਡਿਊਟੀ ਕਰਨਾ ਹੈ। ਮੁੱਖ ਕੰਮ ਤਾਂ ਫੌਜੀਆਂ ਦਾ, ਫੌਜ ਦਾ, ਆਰਮੀ ਦਾ ਰੱਖਿਆ ਕਰਨੀ ਹੈ, ਬਾਰਡਰਾਂ ਤੇ ਖਲੋਣਾ ਹੈ ਔਰ ਦੁਸ਼ਮਣ ਨੂੰ ਰੋਕਣਾ ਹੈ ਜੰਗ ਲੱਗਣ ਤੇ, ਹੋਰ ਜਾਂ ਹੋਰ ਜੋ ਉਹਨਾਂ ਦੀਆਂ ਜ਼ਿੰਮੇਵਾਰੀਆਂ ਉਹ ਨਿਭਾਉਣਾ ਹੈ, ਪਰ ਫਿਰ ਵੀ ਵਰਦੀ ਹੈ। ਤਾਂ ਇਸ ਦੇ ਵਿੱਚ ਆਪਾਂ ਵਿਚਾਰ ਸਮਝ ਰਹੇ ਹਾਂ, ਬਾਹਰੀ ਤੌਰ ਤੇ ਦੇਖ ਕੇ ਹੀ ਪਤਾ ਲੱਗ ਜਾਏ ਕਿ ਪੀਲੇ ਰੰਗ ਦੀ ਨੰਬਰ ਪਲੇਟ ਹੈ ਤੇ ਇਹ ਕਮਰਸ਼ੀਅਲ ਹੈ, ਟੈਕਸੀ ਹੈ। ਅਗਰ ਸਫੇਦ ਹੈ ਤੇ ਫਿਰ ਕਮਰਸ਼ੀਅਲ ਨਹੀਂ ਹੈ। ਦੇਖ ਕੇ ਹੀ ਪਤਾ ਲੱਗ ਜਾਏ। ਹਰੇਕ ਨੂੰ ਰੋਕ ਕੇ ਪੁੱਛੋ, ਲਿਆ ਬਈ ਕਾਗਜ਼ ਦਿਖਾ, ਤਾਂ ਉਹ ਗੱਲ ਓਨੀ ਦਰੁਸਤ ਨਹੀਂ ਹੈ, ਠੀਕ ਨਹੀਂ ਹੈ। ਇਸੇ ਤਰ੍ਹਾਂ ਹੀ ਗੁਰਮਤਿ ਦੀ ਵਿਚਾਰ ਦੇ ਵਿੱਚ ਖਾਲਸੇ ਦਾ ਇੱਕ ਸਰੂਪ ਹੈ। Punj kakar ਹਨ। ਕੇਸ ਅਕਾਲ ਪੁਰਖ ਨੇ ਦਿੱਤੇ। ਨੌ ਨਿਧ ਖੱਤਰੀ ਨੇ ਪੁੱਛਿਆ, ਗੁਰੂ ਸਾਹਿਬ ਜੀ, ਆਪ ਜੀ ਨੇ ਕੇਸ ਰਖਾਏ ਹੋਏ ਨੇ?
ਆਪ ਜੀ ਨੇ ਕੇਸ ਸਿੱਖਾਂ ਨੂੰ ਦਿੱਤੇ, ਤੁਹਾਡੀ ਦਾਤ ਹੈ। ਗੁਰੂ ਸਾਹਿਬ ਜੀ ਨੇ ਆਖਿਆ ਨਹੀਂ, ਮੈਂ ਰੱਖਣ ਦਾ ਹੁਕਮ ਦਿੱਤਾ ਹੈ, ਦਾਤ ਅਕਾਲ ਪੁਰਖ ਦੀ ਹੈ। ਇਸ ਲਈ ਸਿੱਖਾਂ ਨੇ ਬਹੁਤ ਸਾਲ ਪਹਿਲਾਂ ਉਹ ਵਿਦਵਾਨਾਂ ਨੇ ਇਕੱਠੇ ਹੋ ਕੇ ਇੱਕ ਰਾਏ ਕਰਕੇ ਜਦੋਂ ਅਰਦਾਸ ਬਣਾਈ ਤੇ ਅਰਦਾਸ ਦੇ ਵਿੱਚ ਲਿਖ ਦਿੱਤਾ ਹੈ, ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ। ਹੇ ਅਕਾਲ ਪੁਰਖ ਪਰਮਾਤਮਾ ਜੀ, ਕੇਸਾਂ ਦੀ ਦਾਤ ਵੀ ਤੁਸੀਂ ਦਿਓ। ਪਰਮਾਤਮਾ ਅਕਾਲ ਪੁਰਖ ਦਾਤ ਦਿੰਦਾ ਹੈ। ਕਈ ਮਰਦ ਹਨ ਐਸੇ ਜਿਨ੍ਹਾਂ ਦੇ ਦਾੜ੍ਹੀ ਨਹੀਂ ਆਉਂਦੀ, ਦਾੜਾ ਨਹੀਂ ਆਉਂਦਾ, ਤਾਂ ਉਹ ਅਰਦਾਸ ਕਰਦੇ ਹਨ, ਹੇ ਪਰਮਾਤਮਾ ਕਿਸੇ ਵੀ ਤਰ੍ਹਾਂ ਸਾਨੂੰ ਦਾੜ੍ਹੀ ਆ ਜਾਏ। ਅਗਰ ਨਹੀਂ ਆਉਂਦੀ ਤਾਂ ਉਹਨਾਂ ਨੂੰ ਲੋਕ ਠੀਕ ਨਹੀਂ ਸਮਝਦੇ ਜਾਂ ਉਹ ਖੁਦ ਦੇ ਵਿੱਚ ਐਸਾ ਮਹਿਸੂਸ ਕਰਦੇ ਹਨ ਕਿ ਸਾਡੇ ਦਾੜ੍ਹੀ ਨਹੀਂ ਆਈ ਹੋਈ। ਉਸ ਦੇ ਲਈ ਅਸੀਂ ਸ਼ਬਦ ਵੀ ਇਸਤੇਮਾਲ ਕਰਦੇ, ਖੋਦਾ ਹੈ। ਮਾਫ ਕਰਨਾ, ਮੈਂ ਸ਼ਬਦ ਇਸਤੇਮਾਲ ਕਰ ਰਿਹਾ, ਤਾਂ ਐਸਾ ਕਿਹਾ ਜਾਂਦਾ ਖੋਦਾ ਹੈ, ਦਾੜ੍ਹੀ ਨਹੀਂ ਆਈ। ਇਹ ਦਾਤ ਹੈ ਅਕਾਲ ਪੁਰਖ ਦੀ। ਇਸ ਵਿਸ਼ੇ ਨੂੰ ਆਪਾਂ ਵਿਚਾਰਾਂਗੇ ਕਿ ਕਿਵੇਂ ਹੈ। ਹੁਣ ਅਗਰ ਗੁਰੂ ਸਾਹਿਬ ਜੀ ਨੇ ਬਾਕੀ ਚਾਰ ਕਕਾਰ ਦਿੱਤੇ, ਪੰਜ ਕਕਾਰ ਜ਼ਰੂਰੀ ਕਿਉਂ ਹਨ? ਕਿਉਂਕਿ ਸਵਾਲ ਇਹ ਆ ਰਿਹਾ ਹੈ ਕਿ ਧਰਮ ਤਾਂ ਅੰਦਰ ਹੋਣਾ ਚਾਹੀਦਾ, ਮਨ ਕਰਕੇ ਹੀ ਧਰਮ ਕਮਾਓ। ਗੁਰਬਾਣੀ ਦੇ ਪ੍ਰਮਾਣਾਂ ਦੇ ਆਧਾਰ ਤੇ ਕਿਹਾ ਜਾਂਦਾ ਹੈ ਕਿ ਅੰਦਰ ਦੇ ਅੰਮ੍ਰਿਤ ਦੀ ਗੱਲ ਕੀਤੀ ਹੈ, ਬਿਲਕੁਲ ਕੀਤੀ ਹੈ, ਅੰਦਰ ਦੇ ਅੰਮ੍ਰਿਤ ਦੀ ਗੱਲ ਹੈ, ਸਾਰਿਆਂ ਨੂੰ ਗਿਆਨ ਹੈ ਇਸ ਗੱਲ ਦਾ ਜੋ ਗੁਰਬਾਣੀ ਨਾਲ ਜੁੜੇ ਨੇ। ਅੱਛਾ, ਜਿੰਨੇ ਸਵਾਲ ਹੀ ਕਰਨੇ, ਕਿੰਤੂ ਪਰੰਤੂ ਹੀ ਕਰਨੇ, ਮੰਨਣਾ ਹੀ ਨਹੀਂ ਹੈ, ਮੂਰਖ ਹੈ ਨਾਲ ਨਾਲ ਲੁੱਝੀਐ, ਉਸ ਦੇ ਲਈ ਤੇ ਕੁਝ ਵੀ ਠੀਕ ਨਹੀਂ ਹੈ। ਉਸ ਨੇ ਤਾਂ ਕੋਈ ਵੀ ਸਵਾਲ ਲਿਆਉਣਾ ਹੀ ਹੈ, ਚਾਹੇ ਉਸ ਦੇ ਲਈ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਗਿਆਨ ਹੋਏ। ਗੁਰੂ ਨਾਨਕ ਪਾਤਸ਼ਾਹ ਜੀ ਖੁਦ ਇਹਨਾਂ ਨੂੰ ਕੋਈ ਗਿਆਨ ਦੀ ਗੱਲ ਸਮਝਾਉਣ ਤਾਂ ਇਹ ਨਾਨਕ ਜੀ ਨੂੰ ਵੀ ਕਹਿਣਗੇ ਕਿ ਤੁਸੀਂ ਠੀਕ ਨਹੀਂ ਸਮਝਾ ਰਹੇ, ਠੀਕ ਗੱਲ ਨਹੀਂ ਹੈ, ਤੁਸੀਂ ਬਿਲਕੁਲ ਗਲਤ ਹੋ। ਕੋਈ ਆਖੈ ਭੂਤਨਾ, ਕੋ ਕਹੈ ਬੇਤਾਲਾ, ਕੋਈ ਆਖੈ ਆਦਮੀ ਨਾਨਕ ਵਿਚਾਰਾ, ਕੋਈ ਕਹੇ ਇਹ ਠੀਕ ਨਹੀਂ। ਤੇ ਭਾਈ ਮਰਦਾਨਾ ਜੀ ਨੂੰ ਕਹਿਣ ਕੁਰਾਹੀਏ ਦਾ ਡੋਮ ਹੈ ਤੂੰ। ਕੁਰਾਹੀਏ ਦੇ ਡੋਮ ਦਾ ਅਰਥ ਹੁੰਦਾ ਡੋਮ ਮਿਰਾਸੀ, ਐ ਮਰਦਾਨਿਆ ਤੂੰ ਤਾਂ ਡੋਮ ਹੈ ਔਰ ਤੇਰਾ ਜੋ ਆਗੂ ਮਾਲਕ ਹੈ ਨਾ ਉਹ ਹੈ ਕੁਰਾਹੀਆ, ਕੁਰਾਹੇ ਪਿਆ ਹੋਇਆ ਹੈ। ਲੋਕ ਸਾਰੇ ਇੱਕ ਗੱਲ ਕਰਦੇ ਨੇ, ਇਹ ਇਕੱਲਾ ਹੀ ਹੈ, ਇਕੱਲਾ ਹੀ ਉਲਟੀ ਗੱਲ ਕਰਦਾ ਹੈ। ਲੋਕ ਸਾਰੇ ਸੂਰਜ ਨੂੰ ਪਾਣੀ ਦੇ ਰਹੇ ਹਨ, ਦੇਖੋ ਕੈਸਾ ਹੈ ਕਿ ਇਹ ਤਾਂ ਉਲਟੀ ਦਿਸ਼ਾ ਵੱਲ ਪਾਣੀ ਦੇ ਰਿਹਾ ਹੈ। ਹੈ ਬੜੀ ਕਮਾਲ ਦੀ ਗੱਲ, ਕਿੱਥੋਂ ਆਏ ਹਨ, ਕੌਣ ਹਨ? ਤਾਂ ਦੱਸਿਆ ਜਾਂਦਾ ਨਨਕਾਣਾ ਸਾਹਿਬ ਦੀ ਧਰਤੀ ਤੋਂ ਆਏ ਹਨ, ਨਾਨਕ ਜੀ ਇਹਨਾਂ ਦਾ ਨਾਮ ਹੈ। ਤਾਂ ਲੋਕ ਬੜਾ ਬੁਰਾ ਬੋਲਣ। ਕੋਈ ਜ਼ਰੂਰੀ ਨਹੀਂ ਹੈ ਕਿ ਧਰਮ ਦੀ ਸੱਚ ਦੀ ਗੱਲ ਨੂੰ ਲੋਕ ਸਵੀਕਾਰ ਕਰਨ, ਨਹੀਂ ਕੀਤਾ ਜਾਂਦਾ। ਹੁਣ ਵਿਚਾਰ ਆਪਾਂ ਉੱਥੇ ਕਰੀਏ ਕਿ ਬਾਹਰੀ ਤੌਰ ਤੇ ਇੱਕ ਪਹਿਚਾਨ ਹੈ, ਗੁਰੂ ਸਾਹਿਬ ਜੀ ਨੇ ਕਕਾਰ ਦਿੱਤੇ।
ਕਿ ਜੋ ਗੁਰਬਾਣੀ ਹੈ, ਜੋ ਗੁਰਬਾਣੀ ਦੀ ਵਿਚਾਰਧਾਰਾ ਹੈ, ਗੁਰਬਾਣੀ ਨੂੰ ਮੰਨਣ ਵਾਲੇ ਲੋਕ ਨੇ, ਸੱਚੇ ਗੁਰੂ ਦੇ ਸਿੱਖ, ਜਿਨ੍ਹਾਂ ਦਾ ਸੰਬੰਧ ਇੱਕ ਅਕਾਲ ਪੁਰਖ ਨਾਲ ਹੈ। ਖਾਲਸੇ ਦਾ ਇਹੀ ਅਰਥ ਹੁੰਦਾ ਹੈ, ਖਾਲਸ ਸ਼ੁੱਧ, ਜਿਹਦੇ ਵਿੱਚ ਮਿਲਾਵਟ ਨਹੀਂ, ਉਹ ਹੋਰ ਕਿਸੇ ਨੂੰ ਮੇਰ ਤੇਰ ਨੂੰ ਨਹੀਂ ਮੰਨਦਾ, ਇੱਕ ਨਾਲ ਜਿਹਦਾ ਸੰਬੰਧ ਹੈ, ਇੱਕ ਅਕਾਲ ਪੁਰਖ, ਮੂਲ ਮੰਤਰ ਦੀ ਵਿਚਾਰ, ਇੱਕ ਓੰਕਾਰ, ਸਾਰੇ ਗੁਰੂ ਗ੍ਰੰਥ ਸਾਹਿਬ ਜੀ ਦਾ ਮੂਲ ਤੱਤ ਸਾਰ ਸਿਧਾਂਤ ਇੱਕ ਅਕਾਲ ਪੁਰਖ, ਉਸ ਇੱਕ ਦੇ ਨਾਲ ਜੋ ਜੁੜਿਆ ਹੈ, ਜਿਸ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰਧਾਰਾ ਨੂੰ ਪੜ੍ਹਿਆ, ਸੁਣਿਆ, ਸਮਝਿਆ, ਕਮਾਇਆ, ਆਪਣੇ ਜੀਵਨ 'ਚ ਲਾਗੂ ਕਰ ਲਿਆ ਹੈ, ਉਹ ਦੇਖ ਕੇ ਹੀ ਪਤਾ ਲੱਗ ਜਾਏ ਕਿ ਆਹ ਇਨਸਾਨ ਇਸ ਗੁਰੂ ਦੇ ਨਾਲ ਜੁੜਿਆ ਹੈ। ਇਹ ਕਰਮਕਾਂਡੀ ਨਹੀਂ ਹੋ ਸਕਦਾ, ਇਹ ਧਾਗੇ ਤਵੀਤ ਨਹੀਂ ਮੰਨਦਾ ਹੋਵੇਗਾ, ਇਹਨੇ ਕੜਾ ਪਹਿਨਿਆ ਹੋਵੇਗਾ। ਇਸ ਨੂੰ ਕਹੋ ਹੀ ਨਾ ਕਿ ਨਗ ਮੁੰਦਰੀਆਂ ਪਾ ਲੈ। ਉਸ ਨੂੰ ਨਹੀਂ ਦੱਸਣ ਦੀ ਲੋੜ ਕਿ ਦੇਖ ਭਾਈ, ਤੇਰੇ ਹੱਥ ਤੇ ਹਥੇਲੀ ਤੇ ਲਾਇਆ ਤੇ ਗੁਲਾਬੀ ਰੰਗ ਦਾ ਹੋ ਗਿਆ ਇਹ ਨਗ, ਇਹ ਤੇਰੀ ਰੱਖਿਆ ਕਰੇਗਾ। ਜਿਹੜਾ ਜੁੜਿਆ ਹੈ, ਜਿਸ ਨੂੰ ਇਹ ਗਿਆਨ ਹੈ, ਔਰ ਅਸੀਂ ਗਿਆਨ ਦੀ ਗੁਰਮਤ ਦੀ ਗੱਲ ਕਰਦੇ, ਗੁਰਮਤ ਦੇ ਦਾਇਰੇ ਵਿੱਚ, ਅਗਰ ਗੁਰਮਤ ਦੇ ਦਾਇਰੇ ਵਿੱਚ ਨਹੀਂ ਹੈ, ਗੁਰਬਾਣੀ ਨੂੰ ਨਹੀਂ ਸਮਝਿਆ, ਤਾਂ ਐਸੇ ਲੋਕ ਬਹੁਤ ਕੁਝ ਕਰਦੇ ਨੇ। ਉਹਦੇ ਵਿੱਚ ਐਸਾ ਨਹੀਂ ਆਪਾਂ ਕਹਿ ਰਹੇ ਕਿ ਉਹ ਸਭ ਗਲਤ ਹੋ ਗਏ, ਨਹੀਂ। ਜਿਸ ਨੂੰ ਗਿਆਨ ਨਹੀਂ ਹੈ, ਉਹ ਉਦੋਂ ਤੱਕ ਜਾਇਜ਼ ਹੈ ਕਿ ਗਲਤ ਮਾਰਗ ਤੇ ਵੀ ਚੱਲੇਗਾ। ਕਈਆਂ ਦੀ ਇੱਛਾ ਸ਼ਕਤੀ ਬੜੀ ਦ੍ਰਿੜ ਹੁੰਦੀ ਕਿ ਮੰਜ਼ਿਲ ਤੱਕ ਪਹੁੰਚਣਾ ਹੈ, ਪਰ ਉਹਨਾਂ ਦਾ ਰਸਤਾ ਠੀਕ ਨਹੀਂ ਹੁੰਦਾ। ਕਾਰਨ ਬਹੁਤ ਸਾਰੇ ਹੁੰਦੇ ਹਨ, ਰਸਤਾ ਦਿਖਾਉਣ ਵਾਲਾ ਹੀ ਕੋਈ ਨਹੀਂ ਹੈ। ਗੁਰੂ ਅਮਰਦਾਸ ਪਾਤਸ਼ਾਹ ਜੀ ਬਹੁਤ ਸਾਲ ਤੱਕ ਐਸੇ ਰਸਤੇ ਤੇ ਹੀ ਚੱਲਦੇ ਰਹੇ ਜਿਸ ਤੇ ਚੱਲਿਆਂ ਉਹਨਾਂ ਨੂੰ ਪਰਮਾਰਥ ਦੀ ਪ੍ਰਾਪਤੀ ਨਹੀਂ ਹੋਈ। ਨਾਨਕ ਜੀ ਦਾ ਗਿਆਨ ਮਿਲਿਆ ਤਾਂ ਸਮਝ ਆਈ। ਤਾਂ ਇਸ ਦਾ ਐਸਾ ਅਰਥ ਵੀ ਨਹੀਂ ਹੈ, ਗੁਰਬਾਣੀ ਵਿੱਚ ਹੀ ਇਹ ਸਾਰੀਆਂ ਵਿਚਾਰਾਂ ਹਨ ਕਿ ਕਿਸੇ ਨੂੰ ਜ਼ਿਆਦਾ ਬੁਰਾ ਵੀ ਨਾ ਕਹੋ, ਅਗਿਆਨੀ ਵੀ ਨਾ ਕਹੋ, ਐਸਾ ਵੀ ਨਾ ਕਹੀ ਜਾਓ ਕਿ ਇਹ ਲੋਕ ਕੈਸੇ ਅਗਿਆਨੀ ਜਾਂ ਕਰਮਕਾਂਡੀ ਹਨ। ਅਗਰ ਅਸੀਂ ਗਿਆਨਵਾਨ ਹੋ ਵੀ ਗਏ, ਸਾਨੂੰ ਗਿਆਨ ਹੋ ਵੀ ਗਿਆ, ਤਾਂ ਹੱਥ ਹੀ ਜੋੜਨੇ ਹਨ, ਹੇ ਅਕਾਲ ਪੁਰਖ ਪਰਮਾਤਮਾ ਜੀ, ਧੰਨ ਗੁਰੂ ਗ੍ਰੰਥ ਸਾਹਿਬ ਜੀ, ਆਪ ਜੀ ਨੇ ਸਾਨੂੰ ਸੋਝੀ ਬਖਸ਼ੀ, ਕੋਈ ਹੰਕਾਰ ਨਹੀਂ, ਮੈਂ ਮੇਰੀ ਨਹੀਂ। ਹੁਣ ਜੋ ਪਹਿਚਾਨ ਹੈ, ਪਹਿਚਾਨ ਦੇ ਲਈ, ਕੌਮੀ ਪਹਿਚਾਨ ਦੇ ਲਈ ਕੇਸ ਜ਼ਰੂਰੀ ਨੇ, ਇਹ ਚਾਰ ਕਕਾਰ ਬਾਕੀ ਦੇ ਜ਼ਰੂਰੀ ਨੇ, ਸੰਮਿਲਿਤ ਸਾਂਝੇ ਇਹ ਪੰਜ ਕਕਾਰ ਮੁਕੰਮਲ, ਕੇਸ, ਕੰਘਾ, ਕੜਾ, ਕਿਰਪਾਨ, ਕਛਹਿਰਾ।